ਹਾਂਜੀ ਮਰਵਾਹਾ ਜੀ।
ਹਾਂਜੀ।
ਅਹ ਤੁਹਾਡਾ ਪੂਰਾ ਨਾਮ ਕੀ ਹੈ?
ਮੇਰਾ ਪੂਰਾ ਨਾਮ ਬਲਵਿੰਦਰ ਪਾਲ ਮਰਵਾਹਾ। ਹਾਂਜੀ।
ਤੇ ਤੁਹਾਡਾ ਚੋਣ ਨਿਸ਼ਾਨ ਕੀ ਹੈ?
ਚੋਣ ਨਿਸ਼ਾਨ ਮੇਰਾ ਫੁੱਟਬਾਲ ਆ ਜੀ। ਔਰ ਮੈਨੂੰ ਇਸੇ ਹੀ ਮਹੱਲੇ ਦੇ ਲੋਕਾਂ ਨੇ ਖੜੇ ਹੋਣ ਨੂੰ ਕਿਹਾ ਔਰ ਮੈਂ ਇੱਥੋਂ ਦਾ, ਇੱਥੇ ਹੀ ਜੰਮਿਆ, ਇੱਥੇ ਹੀ ਪਲਿਆ, ਇਹਨਾਂ ਗਲੀਆਂ ਦੇ ਵਿੱਚ ਖੇਡਿਆ ਔਰ ਮੈਨੂੰ ਕੱਲੀ ਕੱਲੀ ਜਿਹੜੀ ਮੁਸ਼ਕਲ ਆ, ਉਹ ਇੱਥੇ ਦੇ ਲੋਕਾਂ ਦੀ ਜਿਹੜੀ ਆ, ਉਹ ਮੈਨੂੰ ਪਤਾ ਆ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਦਾਅਵੇ ਦੇ ਨਾਲ ਵੀ ਜਿਹੜੇ ਦੂਸਰੇ ਕੈਂਡੀਡੇਟ ਵਾ, ਉਹ ਲੋਕਾਂ ਨੇ ਪਹਿਲਾਂ ਪਰਤਾ ਲਏ ਆ, ਦੇਖ ਚੁੱਕੇ ਆ। ਔਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਹ ਹਾਲਾਤ ਦੇਖ ਲਓ ਤੁਸੀਂ ਮੇਰੇ ਏਰੀਏ ਦੇ, ਆਹ ਦੇਖ ਲਓ, ਆਹ ਹਾਲਾਤ ਦੇਖ ਲਓ ਮੇਰੇ ਏਰੀਏ ਦੇ। ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਇੱਧਰ ਕੋਈ ਵੀ ਜਿਹੜਾ ਵਿਕਾਸ ਦਾ ਕੰਮ ਆ, ਉਹ ਨਹੀਂ ਹੋਇਆ ਪਿਛਲੀ ਸਰਕਾਰ ਦੇ ਵਿੱਚ, ਪਿਛਲੇ ਪੰਜਾਂ ਸਾਲਾਂ 'ਚ, ਪੰਜ ਸਾਲ ਨਹੀਂ, ਸੱਤ ਸਾਲ, ਕਿਉਂਕਿ ਇਹ ਦੁਬਾਰਾ ਜਿਹੜੀ ਚੋਣ ਹੋਣ ਜਾ ਰਹੀ ਆ ਕੌਂਸਲਰ ਦੀ, ਐਮਸੀ ਦੀ, ਇਹ ਪਿਛਲੇ ਛੇ ਸੱਤਾਂ ਸਾਲਾਂ ਬਾਅਦ ਹੋਣ ਜਾ ਰਹੀ ਆ ਔਰ ਪਿਛਲੇ ਸੱਤਾਂ ਸਾਲਾਂ ਦਾ ਵਿੱਚ ਇੱਥੇ ਜਿਹੜਾ ਆ ਕੋਈ ਵੀ ਕੰਮ ਨਹੀਂ ਹੋਇਆ।
ਤੁਸੀਂ ਆਮ ਆਦਮੀ ਦੇ ਨਾਲ ਜੁੜੇ ਹੋਏ ਆ, ਰਿਲੇਟਡ ਆ, ਕੀ ਕਾਰਨ ਹੋ ਗਏ ਤੁਹਾਨੂੰ ਟਿਕਟ ਨਹੀਂ ਮਿਲੀ?
ਕਿਉਂਕਿ ਮੈਂ ਇੱਕ ਬਹੁਤ ਗਰੀਬ ਪਰਿਵਾਰ ਬਹੁਤ ਗਰੀਬ ਪਰਿਵਾਰ ਤੋਂ ਉੱਠਿਆ ਔਰ ਗਰੀਬ ਪਰਿਵਾਰ ਦੇ ਵਿੱਚ ਜਨਮ ਲਿਆ। ਇਹ ਮੇਰੇ ਲਈ ਬਹੁਤ ਵੱਡਾ ਘਾਤਕ ਸਿੱਧ ਹੋਇਆ ਵੀ ਇਹ ਸਰਮਾਏਦਾਰ ਲੋਕਾਂ ਨੂੰ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਟਿਕਟਾਂ ਦਿੱਤੀਆਂ ਗਈਆਂ ਔਰ ਮੈਂ ਇੱਥੋਂ ਵੱਡੀ ਲੀਡ ਦੇ ਨਾਲ ਜਿੱਤਣਾ ਵੀ ਆ, ਕਿਉਂਕਿ ਮੇਰੇ ਨਾਲ ਮੇਰੇ ਲੋਕ ਆ, ਮੇਰੇ ਵਾਰਡ ਦੇ ਵਾਸੀ ਆ ਔਰ ਮੈਨੂੰ ਪਤਾ ਆ, ਮੈਨੂੰ ਪੂਰੇ ਇੱਕ ਇੱਕ ਵਾਰਡ ਦੇ ਵਿ- ਵਾ- ਵਾਸੀ ਦੇ ਉੱਪਰ ਪੂਰਾ ਵਿਸ਼ਵਾਸ ਆ ਕਿ ਮੈਨੂੰ ਵੋਟ ਪਾ ਕੇ ਉਹ ਕੌਂਸਲਰ ਬਣਾਉਣਗੇ।